ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੱਲਾ ਸਾਹਿਬ ਨਗਰ ਵਿਖੇ ਭਾਈ ਲਾਲੂ ਜੀ ਦੇ ਜਨਮ ਸਥਾਨ ਦੇ ਉੱਤੇ ਅੱਸੂ ਦੀ ਮੱਸਿਆ ਦਾ ਸਾਲਾਨਾ ਧਾਰਮਿਕ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਨਗਰ Tarsikka ਤੋਂ ਬਹੁਤ ਸਾਰੀਆਂ ਟਰਾਲੀਆਂ ਸੰਗਤਾਂ ਦੇ ਨਾਲ ਭਰ ਕੇ ਕੱਲ੍ਹ ਵੀ ਰਵਾਨਾ ਹੋਈਆਂ ਸੀ। ਅੱਜ ਵੀ ਸੰਗਤਾਂ ਜਾਣ ਤੋਂ ਪਹਿਲਾਂ ਗੁਰਦੁਆਰਾ ਭਗਤਾਂ ਦਾ ਡੇਰਾ Tarsikka ਭਗਤਾਂ ਦੇ ਤਪ ਸਥਾਨ ਤੇ ਨਤਮਸਤਕ ਹੋਈਆਂ ਨੇ। ਇੱਥੋਂ ਸੰਗਤਾਂ ਹੁਣ ਚਾਲੇ ਪਾ ਰਹੀਆਂ ਨੇ। ਡੱਲਾ ਸਾਹਿਬ ਦੇ ਬਹੱਤਰ ਗੁਰਸਿੱਖ ਬ੍ਰਹਮ ਗਿਆਨੀ ਹੋਏ ਨੇ। ਏਡੀ ਵੱਡੀ ਪਵਿੱਤਰ ਧਰਤੀ ਹੈ, ਏਡਾ ਵੱਡਾ ਇਤਿਹਾਸ ਦੇ ਵਿੱਚ ਜਿਹੜਾ ਮਹੱਤਵਪੂਰਨ ਸਥਾਨ ਹੈ ਕਿ ਸਭ ਤੋਂ ਪਹਿਲਾਂ ਇੱਥੇ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਰਨੀ ਭਾਈ ਪਾਰੋ ਜੁਲਕਾ ਜੀ ਲੱਗੇ, ਜਿਨ੍ਹਾਂ ਨੇ ਗੁਰੂ ਅੰਗਦ ਸਾਹਿਬ ਨੂੰ ਖਡੂਰ ਸਾਹਿਬ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ, ਪਰਮਹੰਸ ਕਿਹਨੂੰ ਕਹਿੰਦੇ ਨੇ? ਸ੍ਰੀ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੇ ਬਚਨ ਕੀਤਾ ਕਿ ਭਾਈ, ਸਿਰਫ ਪੁੱਛਣਾ ਹੀ ਹੈ ਕਿ ਜਾਂ ਤੂੰ ਪਰਮਹੰਸ ਬਣਨਾ ਹੈ? ਹੱਥ ਜੋੜ ਕੇ ਨਿਮਰਤਾ ਦੇ ਨਾਲ ਕਹਿੰਦਾ, ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਬਣਾ ਹੀ ਦਿਓ ਜੀ। ਸ੍ਰੀ ਗੁਰੂ ਅੰਗਦ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਹੋਈਆਂ, ਭਾਈ ਪਾਰੋ ਜੁਲਕਾ ਪਰਮਹੰਸ ਬ੍ਰਹਮ ਗਿਆਨੀ ਬਣਿਆ। ਫਿਰ ਇਸ ਸਥਾਨ ਦੇ ਉੱਤੇ ਇਹ ਜੋ ਡੱਲਾ ਸਾਹਿਬ ਨਗਰ ਹੈ, ਇੱਥੇ ਜਿਹੜੇ ਗੁਰਸਿੱਖ ਰਹਿਣ ਵਾਲੇ ਸੀ, ਜਦੋਂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਸਾਰੇ ਸੰਸਾਰ ਦੇ ਵਿੱਚ ਸਿੱਖੀ ਦੇ ਪ੍ਰਚਾਰ ਦੇ ਵਾਸਤੇ ਬਾਈ ਮੰਜੀਆਂ ਥਾਪੀਆਂ ਨੇ, ਉਹਨਾਂ ਬਾਈ ਮੰਜੀਆਂ ਦੇ ਵਿੱਚੋਂ ਚਾਰ ਮੰਜੀਆਂ ਡੱਲੇ ਨਗਰ ਦੇ ਗੁਰਸਿੱਖਾਂ ਨੂੰ ਥਾਪੀਆਂ ਨੇ। ਇੱਕ ਪ੍ਰਚਾਰ ਦੀ ਮੰਜੀ ਭਾਈ ਪਾਰੋ ਜੁਲਕਾ ਪਰਮਹੰਸ ਨੂੰ ਬਖਸ਼ੀ ਹੈ, ਇੱਕ ਸ਼ਾਹ ਅੱਲਾ ਯਾਰ ਖਾਨ ਨੂੰ ਬਖਸ਼ੀ ਹੈ, ਇੱਕ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਨੇ ਭਾਈ ਖਾਨੂ ਸ਼ੁਰਾ ਜੀ ਨੂੰ ਜਿਹੜੀ ਹੈ ਉਹ ਪ੍ਰਚਾਰ ਦੀ ਮੰਜੀ ਬਖਸ਼ੀ ਹੈ, ਇੱਕ ਮੰਜੀ ਸਤਿਗੁਰੂ ਮਹਾਰਾਜ ਜੀ ਨੇ ਭਾਈ ਲਾਲੂ ਜੀ ਨੂੰ ਬਖਸ਼ਿਸ਼ ਕੀਤੀ ਹੈ। ਇਸ ਡੱਲਾ ਨਗਰ ਦੇ ਵਿੱਚ ਇੱਕ ਮੁੱਖ ਅਸਥਾਨ ਭਾਈ ਲਾਲੂ ਜੀ ਦਾ ਘਰ ਹੈ, ਜਿੱਥੇ ਅੱਸੂ ਦੀ ਮੱਸਿਆ ਵਾਲੇ ਦਿਹਾੜੇ ਤੇ ਸਾਲ ਬਾਅਦ ਬਹੁਤ ਵੱਡਾ ਇਤਿਹਾਸਕ ਜੋੜ ਮੇਲਾ ਮਨਾਇਆ ਜਾਂਦਾ, ਜਿਹਦੇ ਤੇ ਇਹ ਸਾਰੀਆਂ ਸੰਗਤਾਂ ਸਾਡੇ ਇਲਾਕੇ ਨਗਰ Tarsikka ਤੋਂ ਜਾ ਰਹੀਆਂ ਨੇ, ਭਗਤਾਂ ਦੇ ਡੇਰੇ ਮੱਥਾ ਟੇਕਣ ਆਈਆਂ ਨੇ। ਭਾਈ ਲਾਲੂ ਜੀ ਦਾ ਘਰ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਫਿਰ ਇਸ ਤੋਂ ਇਲਾਵਾ ਭਾਈ ਭਾਈ ਜੋ ਭਾਈ ਪਾਰੋ ਜੁਲਕਾ ਜੀ ਹੋਏ ਨੇ, ਉਹਨਾਂ ਨੂੰ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਨੇ ਹੁਕਮ ਕੀਤਾ ਸੀ ਕਿ ਖੂਹੀ ਪਟਵਾ ਕੇ ਤੇ ਖੂਹੀ ਦਾ ਜਲ ਜਿਹੜਾ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਛਕਾਇਆ ਕਰ। ਉੱਥੇ ਭਾਈ ਪਾਰੋ ਜੁਲਕਾ ਜੀ ਦੀ ਖੂਹੀ ਹੈ, ਜਿੱਥੇ ਭਾਈ ਪਾਰੋ ਜੁਲਕਾ ਜੀ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਨਾਲੇ ਘੁੰਗੜੀਆਂ ਛਕਾਇਆ ਕਰਦੇ ਸੀ, ਨਾਲੇ ਠੰਡਾ ਮਿੱਠਾ ਜਲ ਜਿਹੜਾ ਸੀ ਉਹ ਛਕਾਇਆ ਕਰਦੇ ਸੀਗੇ। ਇਸ ਤੋਂ ਇਲਾਵਾ ਡੱਲੇ ਨਗਰ ਦੇ ਵਿੱਚ ਸੋ ਇੱਕ ਗੁਰਦੁਆਰਾ ਮਾਤਾ ਦਮੋਦਰੀ ਜੀ ਦੀ ਯਾਦ ਦੇ ਵਿੱਚ ਹੈ, ਜੋ ਕਿ ਭਾਈ ਪਾਰੋ ਜੁਲਕਾ ਜੀ ਦੀ ਅੰਸ਼ ਬੰਸ ਦੇ ਵਿੱਚੋਂ ਭਾਈ ਨਾਰਾਇਣ ਦਾਸ ਜੀ ਦੀ ਸੁਪੁੱਤਰੀ ਹੋਈ ਹੈ ਅਤੇ ਸਿੱਖ ਧਰਮ ਦੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਦਸ ਕੁ ਸਾਲ ਦੀ ਉਮਰ ਦੇ ਸਨ, ਤਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਆਪਣੇ ਸਾਹਿਬਜ਼ਾਦਾ ਜੀ ਨੂੰ ਬੀਬੀ ਦਮੋਦਰੀ ਜੀ ਦੇ ਨਾਲ ਵਿਆਹੁਣ ਦੇ ਵਾਸਤੇ ਡੱਲੇ ਨਗਰ ਵਿੱਚ ਗਏ। ਤੇ ਇਹ ਜਿਹੜੀ ਬਰਾਤ ਸੀ, ਇਹ ਜਿਹੜੀ ਜੰਝ ਸੀ, ਇਹ ਬ੍ਰਹਮ ਗਿਆਨੀਆਂ ਦੀ ਜੰਝ ਸੀਗੀ। ਇਹਦੇ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ, ਬਾਬਾ ਬਿਧੀ ਚੰਦ ਸਾਹਿਬ ਜੀ, ਇਸੇ ਤਰ੍ਹਾਂ ਸੋ ਭਾਈ ਮੰਝ ਜੀ ਅਤੇ ਇਸੇ ਤਰ੍ਹਾਂ ਬੜੇ ਬੜੇ ਗੁਰਸਿੱਖ ਭਾਈ ਸਾਲੋ ਜੀ ਵਰਗੇ ਬ੍ਰਹਮ ਗਿਆਨੀ, ਇਹ ਬ੍ਰਹਮ ਗਿਆਨੀਆਂ ਦੀ ਜੰਝ ਦੇ ਸਮੇਤ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਡੱਲੇ ਨਗਰ ਦੇ ਵਿੱਚ ਰਾਤ ਠਹਿਰੇ ਸੀ। ਤੇ ਜਿੱਥੇ ਠਹਿਰੇ ਸੀਗੇ ਉੱਥੇ ਦਮਦਮਾ ਨਾਮ ਦਾ ਇੱਕ ਜੰਝ ਘਰ ਦੇ ਨਾਮ ਦਾ ਗੁਰਦੁਆਰਾ ਬਣਿਆ ਹੋਇਆ ਹੈ, ਗੁਰਦੁਆਰਾ ਜੰਝ ਘਰ ਸਾਹਿਬ। ਔਰ ਉਹਦੀ ਜੋ ਬਿਲਡਿੰਗ ਹੈ ਉਹ ਸਤਾਰ੍ਹਵੀਂ ਸਦੀ ਦੇ ਵੇਲੇ ਦੀ ਬਣੀ ਹੋਈ ਹੈ, ਪੁਰਾਤਨ ਬਿਲਡਿੰਗ ਹੈ। ਇੱਕ ਗੁਰਦੁਆਰਾ ਉਹ ਵੀ ਹੈ। ਫਿਰ ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਸਾਹਿਬਜ਼ਾਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਨੰਦ ਕਾਰਜ ਬੀਬੀ ਦਮੋਦਰੀ ਜੀ ਦੇ ਨਾਲ ਇੱਥੇ ਡੱਲਾ ਸਾਹਿਬ ਵਿੱਚ ਕੀਤੇ ਨੇ, ਫਿਰ ਉਸ ਖੁਸ਼ੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਇੱਥੇ ਇੱਕ ਬੌਲੀ ਸਾਹਿਬ ਲਗਵਾਈ ਹੈ ਔਰ ਉਹ ਪੰਜਵੇਂ ਪਾਤਸ਼ਾਹ ਜੀ ਦੀ ਬੌਲੀ ਸਾਹਿਬ ਦੇ ਨਾਮ ਦਾ ਗੁਰਦੁਆਰਾ ਬਹੁਤ ਵੱਡਾ ਗੁਰਦੁਆਰਾ ਬਣ ਚੁੱਕਾ ਹੈ ਔਰ ਬੜਾ ਪ੍ਰਸਿੱਧ ਹੈ। ਬੇਅੰਤ ਸੰਗਤਾਂ ਉੱਥੇ ਤਨ ਮਨ ਧਨ ਨਾਲ ਸੇਵਾ ਕਰਕੇ ਲਾਹਾ ਪ੍ਰਾਪਤ ਕਰਦੀਆਂ ਨੇ। ਕੁੱਲ ਜਿਹੜੇ ਸੀਗੇ ਉਹ ਬਹੱਤਰ ਗੁਰਸਿੱਖ ਡੱਲੇ ਨਗਰ ਦੇ ਹੋਏ ਨੇ ਬ੍ਰਹਮ ਗਿਆਨੀ। ਔਰ ਭਾਈ ਗੁਰਦਾਸ ਸਾਹਿਬ ਜੀ ਨੇ ਗਿਆਰ੍ਹਵੀਂ ਆਪਣੀ ਵਾਰ ਦੇ ਵਿੱਚ ਪੌੜੀ ਨੰਬਰ ਪੰਦਰਾਂ, ਇਸੇ ਤਰ੍ਹਾਂ ਪੌੜੀ ਨੰਬਰ ਸੋਲਾਂ ਦੇ ਵਿੱਚ, ਇਹਨਾਂ ਦੇ ਵਿੱਚ ਇਹਨਾਂ ਸਾਰੇ ਗੁਰਸਿੱਖਾਂ ਦਾ ਜਿਹੜਾ ਹੈ ਉਹ ਜ਼ਿਕਰ ਕੀਤਾ ਹੈ। ਸੋ ਡੱਲਾ ਸਾਹਿਬ ਦੀ ਧਰਤੀ ਜਿਹੜੀ ਹੈ ਬਹੁਤ ਪੂਜਨੀਕ ਹੈ। ਉੱਥੇ ਸਾਲਾਨਾ ਧਾਰਮਿਕ ਜੋੜ ਮੇਲਾ ਅੱਜ ਅੱਸੂ ਦੀ ਮੱਸਿਆ ਨੂੰ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਛੇਵੇਂ ਪਾਤਸ਼ਾਹ ਜੀ ਦੇ ਵਿਆਹ ਦੇ ਯਾਦ ਦੇ ਵਿੱਚ ਬਾਈ ਭਾਦਰੋਂ ਨੂੰ ਉੱਥੇ ਮੇਲਾ ਜਿਹੜਾ ਹੈ ਲੱਗਦਾ ਹੈ। ਪਰ ਅੱਜ ਜੋ ਸੰਗਤਾਂ ਇਹ ਸਾਰੀਆਂ ਜਾ ਰਹੀਆਂ ਨੇ, ਇਹ ਅੱਸੂ ਦੀ ਮੱਸਿਆ ਦੇ ਜੋੜ ਮੇਲੇ ਤੇ ਜਾ ਰਹੀਆਂ ਨੇ। ਇੱਥੋਂ ਨਤਮਸਤਕ ਹੋ ਕੇ ਸੰਗਤਾਂ ਹੁਣ ਤੁਰ ਰਹੀਆਂ ਨੇ। ਸਤਿਗੁਰੂ ਮਹਾਰਾਜ ਜੀ ਆਪਣੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।